ਕੰਨਾਂ ਵਾਲੇ ਝੁਮਕੇ।
ਕੀ ਕਰਨੇ ਮੈਂ ਤੇਰੇ ਕੰਨਾਂ ਵਾਲੇ ਕਾਂਟੇ?
ਕੀ ਕਰਨੇ ਮੈਂ ਤੇਰੇ ਕੰਨਾਂ ਵਾਲੇ ਕਾਂਟੇ?
ਕੀ ਕਰਨੇ ਮੈਂ ਤੇਰੇ ਕੰਨਾਂ ਵਾਲੇ ਕਾਂਟੇ?
ਸਾਧਾਂ ਵਾਲੀ ਜੂਨ ਹੰਢਾਊਂ ਚੀਰੇ ਵਾਲਿਆ।
ਮੈਂ ਸਾਧਣੀ ਬਣ ਜਾਊਂ ਚੀਰੇ ਵਾਲਿਆ।
ਮੈਂ ਸਾਧਣੀ ਬਣ ਜਾਊਂ ਚੀਰੇ ਵਾਲਿਆ।
ਮੈਂ ਸਾਧਣੀ ਬਣ ਜਾਊਂ ਚੀਰੇ ਵਾਲਿਆ।
ਸਭ ਤੋਂ ਵੱਧ ਧੰਨਵਾਦ ਇਹਨਾਂ ਦਾ ਕਰੋ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ। ਆਪਦਾ ਲਾਇਸੈਂਸ ਲੈ ਕੇ ਆਓ, ਕਿੱਥੇ ਤੁਹਾਡਾ? ਅੱਛਾ, ਸੋਹਣੀ ਜੋੜੀ ਲੱਗ ਰਹੀ ਹੈ। ਭੈਣ ਜੀ ਆਇਓ ਮਾੜਾ। ਓਕੇ, ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ? ਦਸ ਸਾਲ। ਬਹੁਤ ਜ਼ਿਆਦਾ ਲੱਗ ਨਹੀਂ ਰਿਹਾ, ਮੈਨੂੰ ਲੱਗਦਾ ਰੀਸੈਂਟਲੀ ਵਿਆਹ ਹੋਇਆ ਹੁੰਦਾ। ਬਹੁਤ ਸੋਹਣੀ ਜੋੜੀ ਆ ਬਾਈ। ਤੇ ਇਹ ਇੱਥੇ ਲੋਕਲ ਪੰਜਾਬ ਤੋਂ ਕਿ ਬਾਹਰੋਂ ਬਾਹਰੋਂ ਕਿਤੇ? ਇਹ ਠੀਕ ਹੈ ਬਾਈ ਜੀ, ਗੱਲ ਮੰਨ ਲੈਂਦੇ ਆ? ਆਪਣਾ ਏਰੀਆ ਸੀ ਕਿਹੜਾ ਏਰੀਆ? ਜਾਖਲ ਏਰੀਆ, ਓਕੇ। ਮੰਨ ਲੈਂਦੇ ਗੱਲ? ਇਹ ਤਾਂ ਨਹੀਂ ਹੋਇਆ ਕਦੇ ਵੀ ਕਿਤੇ ਰਾਤ ਨੂੰ ਗੱਲ ਕਹਿੰਦੀ, ਸਵੇਰੇ ਮੁੱਕਰ ਗਏ। ਰਾਤੀ ਤਾਂ ਕਹਿੰਦਾ ਤੈਨੂੰ ਕੈਰਾਟੀਨ ਕਰਾ ਦੂੰ।
ਰਾਤੀ ਤਾਂ ਕਹਿੰਦਾ ਤੈਨੂੰ ਕੈਰਾਟੀਨ ਕਰਾ ਦੂੰ।
ਤੂੰ ਦੇ ਗਿਆ ਜਵਾਬ ਨਣਦੇ।
ਤੇਰਾ ਵੀਰ ਬੜਾ ਪੱਤੇਬਾਜ਼ ਨਣਦੇ।
ਤੇਰਾ ਵੀਰ ਬੜਾ ਪੱਤੇਬਾਜ਼ ਨਣਦੇ।
ਤੇਰਾ ਵੀਰ ਬੜਾ ਪੱਤੇਬਾਜ਼ ਨਣਦੇ।
ਬੱਲੇ ਬੱਲੇ ਨੀ ਜਿਹਦੇ ਉੱਤੇ ਮੈਂ ਮਰਦੀ।
ਬੱਲੇ ਬੱਲੇ ਨੀ ਜਿਹਦੇ ਉੱਤੇ ਮੈਂ ਮਰਦੀ।
ਉਹਦੀ ਪੱਗ 'ਚ ਪੇਚ ਨਾ ਕੋਈ।
ਜਿਹਦੇ ਉੱਤੇ ਮੈਂ ਮਰਦੀ।
ਉਹਦੀ ਪੱਗ 'ਚ ਪੇਚ ਨਾ ਕੋਈ।
ਜਿਹਦੇ ਉੱਤੇ ਮੈਂ ਮਰਦੀ।
ਉਹਦੀ ਪੱਗ 'ਚ ਪੇਚ ਨਾ ਕੋਈ।
ਜਿਹਦੇ ਉੱਤੇ ਮੈਂ ਮਰਦੀ।
ਅੱਛਾ, ਇਹ ਤਾਂ ਨਹੀਂ ਵੀ ਕਿਤੇ ਵੀ ਬਾਈ ਜੀ ਸਾਰੀਆਂ ਗੱਲਾਂ ਮੰਨਦੇ, ਆਪਦੀ ਵੀ ਪਕਾਉਂਦੇ ਹੋਣਗੇ ਥੋੜੀ ਮੋਟੀ। ਕਈ ਵਾਰ ਕਹਿੰਦੇ ਵੀ ਭਰਜਾਈ ਦੇ ਅੰਡਰ ਹੀ ਆ ਕਿਤੇ ਬਾਈ, ਇਹ ਵਾਲੀ ਗੱਲ ਨਾ ਹੋਵੇ ਹਨਾ। ਇੱਕ ਬੋਲੀ ਬੜੀ ਮਸ਼ਹੂਰ ਹੈ, ਰੋਟੀ ਨਾਲੇ ਸਬਜ਼ੀ ਬਣਾਵੇ, ਨਾਲੇ ਉਹਨੂੰ ਬਾਜ਼ਾਰ ਘੁਮਾਵੇ। ਇਹ ਵਿਆਹ ਇਹ ਦੋ ਚਾਰ ਸਾਲ ਬਾਅਦ ਦੀਆਂ ਗੱਲਾਂ ਪਤਾ ਲੱਗੂ ਤੁਹਾਨੂੰ। ਰੋਟੀ ਨਾਲੇ ਸਬਜ਼ੀ ਬਣਾਵੇ, ਨਾਲੇ ਉਹਨੂੰ ਬਾਜ਼ਾਰ ਘੁਮਾਵੇ, ਕੱਪੜੇ ਕੁੱਪੜੇ ਧੋਣ ਜਾਣਦਾ, ਨਾਲੇ ਸੁੱਕਣੇ ਪਾਉਣ ਜਾਣਦਾ। ਐਡਾ ਕੀ ਤੈਨੂੰ ਘੋਲ ਪਿਆ ਆ, ਚਰਨੀ ਲੱਗ ਕੇ ਬਹਿੰਦਾ ਨੌਕਰ ਵਹੁਟੀ ਦਾ, ਥੱਲੇ ਹੀ ਲੱਗਿਆ ਰਹਿੰਦਾ ਨੌਕਰ ਵਹੁਟੀ ਦਾ।
ਥੱਲੇ ਹੀ ਲੱਗਿਆ ਰਹਿੰਦਾ ਨੌਕਰ ਵਹੁਟੀ ਦਾ।
ਨੀ ਥੱਲੇ ਹੀ ਲੱਗਿਆ ਰਹਿੰਦਾ ਨੌਕਰ ਵਹੁਟੀ ਦਾ।
ਥੱਲੇ ਹੀ ਲੱਗਿਆ ਰਹਿੰਦਾ ਨੌਕਰ ਵਹੁਟੀ ਦਾ।
ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ?
ਕਿੱਥੇ ਰੱਖਾਂ ਮੈਂ ਤੇਰੇ ਹਲ ਤੇ ਪੰਜਾਲੀ?
ਕਿੱਥੇ ਰੱਖਾਂ ਮੈਂ ਤੇਰੇ ਤੀਰ ਹਾਣੀਆਂ?
ਆਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਹਾਣੀਆਂ।
ਆਜਾ ਗਿੱਧੇ ਵਿੱਚ ਨੱਚੇ ਤੇਰੀ।